ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਡੇਰਾ ਬੱਸੀ। ਅੱਜ ਆਪਾਂ ਗੁਲਾਬ ਬਾਈ ਦੇ ਘਰ ਤੇ ਤੁਹਾਨੂੰ ਪਤਾ ਕੰਮ ਚੱਲ ਰਿਹਾ। ਇੱਕ ਬਹੁਤ ਸੋਹਣਾ ਗੇਟ ਬਣਾਉਣ ਲੱਗਿਆ ਬਾਈ ਦੇ ਘਰ ਦਾ, ਬਹੁਤ ਘੈਂਟ ਸੋਹਣਾ ਗੇਟ। ਅੱਜ ਉਹ ਇੱਟਾਂ ਲਈ ਅਸੀਂ ਚੱਲ ਕੇ ਸਪੈਸ਼ਲ 200 ਕਿਲੋਮੀਟਰ ਆਏ ਆ ਡੇਰਾ ਬੱਸੀ, ਤੇ ਉਹ ਇੱਟਾਂ ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦੀ ਆ, ਕਿਵੇਂ ਤਿਆਰ ਹੁੰਦਾ, ਸਾਰਾ ਪ੍ਰੋਸੀਜਰ ਦਿਖਾਵਾਂਗੇ। ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਅਸੀਂ ਆਏ ਹਾਂ ਗੁਲਾਬ ਬਾਈ ਦੇ ਬਾਪੂ ਜੀ ਨਾਲ ਤੇ ਸਾਡਾ ਸਾਰਾ ਸਰਕਲ ਟੀਮ Gulab sidhu ਪਹੁੰਚੀ ਆ ਜੀ। ਦੇਖੋ Gulab sidhu ਬਾਈ ਸਾਡੇ ਹਮੇਸ਼ਾ ਖੱਬੇ ਪਾਸੇ ਦਿਲ ਤੇ ਰਾਜ ਕਰਦਾ ਬਾਈ। ਤੇ ਅਸੀਂ ਪਹੁੰਚੇ ਹਾਂ ਜੀ ਡੇਰਾ ਬੱਸੀ। ਆਪਣੇ ਸਾਰਾ ਤੁਹਾਨੂੰ ਦਿਖਾਉਣੇ ਆ ਪ੍ਰੋਸੀਜਰ ਕਿਵੇਂ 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 ਕਿੱਥੋਂ ਕਿੱਥੋਂ ਚੱਲਦਾ ਕੰਮ। ਆ ਜਾਓ ਵੀ, ਜੁੜੇ ਰਹੋ। ਇਹੋ ਜਿਹੀ ਇੱਟ ਹੋਊ ਆਪਣੀ ਬਾਈ, ਥੋੜਾ ਵੀਡੀਓ 'ਚ ਕਲਰ ਹੋਰ ਦਿਖ ਰਿਹਾ ਤੁਹਾਨੂੰ, ਪਰ ਹੈਗਾ ਲਾਲ ਜਿਹਾ ਰੰਗ ਹੀ ਆ। ਇਹ 'ਚ ਹੋਲ ਆ, ਆਪਣੇ 'ਚ ਹੋਲ ਨਹੀਂ ਹੋਣਾ। ਉਧਰ ਪਈਆਂ ਨੇ ਉਧਰ ਯਾਰ, ਮੀਂਹ ਕਰਕੇ ਨਾ ਗਾਰਾ ਬਹੁਤ ਉਧਰ। ਅਸੀਂ ਪਹਿਲਾਂ ਜਾਏ ਉਦੋਂ ਵੀਡੀਓ ਬਣਾਉਣੀ ਭੁੱਲ ਗਏ। ਦੇਖੋ ਇੱਟ ਇਸ ਤਰੀਕੇ ਨਾਲ। ਚਲੋ ਬਾਕੀ ਅੱਗੇ ਤੁਹਾਨੂੰ ਬਾਪੂ। ਚੱਲ ਵੀ ਮਿੱਤਰ, ਲੈ ਜਿਹੜੀ ਸੁੱਕੀ ਮਿੱਟੀ ਵਾਲਾ ਕਹਿੰਦੇ ਜੀ, ਜੁਗਾੜ ਉਹ ਵੀ ਤਿਆਰ ਹੋ ਰਿਹਾ ਬਾਈ।
ਦੋ ਤਿੰਨ ਬਣਾ ਕੇ ਦਿਖਾ।
ਮੜਾ ਵਿੱਚ ਤੇਲ ਜਿਹਾ ਲੱਗਦਾ ਸਾਫ
ਸਾਂਚਾ ਦਾ
ਚੱਕ
ਸੁੱਕੀ ਮਿੱਟੀ
ਹਾਂ, ਸੁੱਕੀ ਮਿੱਟੀ ਦੀ ਪਾ ਦੇ ਇੱਟ
ਐ ਫੇਰ ਜੋਕ ਕੇ ਜੋਕ ਕੇ
ਇਹ ਵੀ ਯਾਰ, ਐ ਨਾ ਮਿੱਟੀ ਵੱਧ ਨਾ ਘੱਟ, ਪੂਰੀ ਜੋਕ ਕੇ ਚਲਾ ਤਾਂ ਕਿੱਡੀ ਧਮਕ ਪੈਂਦੀ ਆ ਓਏ।
ਉਹ ਵੇਟ ਬਹੁਤ ਦਿੰਦਾ ਟਰੱਕ।
ਕਿਆ ਬਾਤ ਆ ਯਾਰ, ਕਲਾ ਇਹ ਵੀ। ਮੈਨੂੰ ਆਪਾਂ ਮਸ਼ੀਨ ਹੀ ਖੜਾਤੀ ਬਾਈ ਉਹਨਾਂ ਦੀ।
ਫੜਦੀ
ਆ ਗਈ ਬਣ ਕੇ, ਆ ਗਈ ਬਾਈ, ਆ ਗਈ।
ਇੱਧਰ ਫੜਾ ਦੇ ਇਹਨਾਂ ਨੂੰ ਆ ਬਾਈ ਨੂੰ ਫੜਾ।
ਲੈ ਬਾਈ ਮੁੰਡਿਓ, ਜਨਮ ਲੈ ਲਿਆ ਮਿੱਟੀ,
ਯਾਰ ਬਣ ਗਈ ਦੇਖ।
ਜਮਾ ਸੁੱਕੀ ਮਿੱਟੀ ਦੀ ਹੈ ਬਾਈ।
ਜਮਾ ਸੁੱਕੀ ਦੇ ਜਮਾ
ਜਮੀ ਸੁੱਕੀ ਮਿੱਟੀ ਦੀ ਆ, ਬਾਅਦ ਚੋਂ ਪਾਣੀ ਲੱਗਦਾ।
ਇਹਦਾ ਗਾਰੰਟੀ ਆ।
ਨਾ ਬਾਈ, ਇਹਦਾ ਊਂ ਸਾਫ਼ ਕਰਨ ਨੂੰ ਵਿੱਚੋਂ ਲਾਇਆ
ਇਹਦਾ ਮਗਲੈਲ ਜਿਹਾ ਲਾਇਆ ਜੀ ਉਹਨਾਂ ਨੇ
ਅੱਛਾ,
ਤੇਲ ਜਿਹਾ ਲਾਇਆ ਨਾ।
ਸਾਂਚਾ ਸਾਫ਼ ਕਰਨ ਵੀ ਨਿਕਲਿਆ ਆਉਂਦੀ ਚੌਕੀ, ਪਰ ਪਾਣੀ ਨਹੀਂ ਪਾਇਆ।
ਓਕੇ ਓਕੇ ਓਕੇ। ਆ ਦੇਖ ਹੋਰ ਬਣੀ ਜਾਂਦੀ।
ਤੇਲ ਜਮਾ ਲਾਈ ਹੁਣ
ਤਾਂ ਹੀ ਇਹਨਾਂ ਦੀ ਸਫਾਈ ਇੰਨੀ ਆਉਂਦੀ ਆ।
ਹਾਂ, ਆ ਗਈ ਕੋਰ ਬਣ ਕੇ, ਨਵੀਂ ਇੱਟ ਨੇ ਜਨਮ ਲੈ ਲਿਆ।
ਆ ਗਈ ਆ ਨਾ ਹੁਣ ਪੇੜੇ ਦਿਖਾ।
ਕਿਆ ਬਾਤ ਆ ਯਾਰ।
ਫੁੱਲ ਠੋਸ ਆ ਗਈ।
ਹਾਂ, ਪੂਰੀ ਠੋਸ
ਜਮਾ ਸਫਾਈ ਵੀ ਵਾਲੀ ਆ।
ਪੂਰੀ ਐ।
ਆ। ਕੋਰਾਂ ਕਾਰਾਂ ਦੇਖੋ ਪੂਰੀਆਂ ਐਨ
ਕੋਰਾਂ ਦਾ ਦੇਖੋ
ਆ, ਸਫਾਈ ਵੀ ਵਾਲੀ ਕੋਰਾ ਕਰਾਂ।
ਜਮਾ ਤਿੱਖੀਆਂ, ਨੱਕ ਦੀ ਸੇਧ ਨੇ। ਹਾਂ, ਆ ਬਾਈ ਗੇੜ ਦਾ ਮਸ਼ੀਨ ਨੂੰ ਦੇਖੋ, ਇੱਥੋਂ ਇੱਟ ਜਨਮ ਲੈਂਦੀ ਆ।
ਆ ਡੀਜ਼ਲ ਲਾਉਂਦੇ ਬਸ। ਖੜੀ ਮਸ਼ੀਨ ਤੇ ਟਾਇਰ
ਉਹ ਦੇਖਿਆ, ਹਾਂ, ਉਹ ਕੰਡੇ ਤੋਂ ਜੋਕ ਕੇ ਪੈਂਦੀ ਆ ਮਿੱਟੀ, ਨਾ ਵੱਧ ਨਾ ਘੱਟ।
ਉਹ ਉੱਥੋਂ ਜੋਕ ਕੇ ਪਾਉਂਦਾ।
ਆ ਇੱਧਰ ਫੜਾ ਦੇ।
ਲੈ ਲੈ ਲੈ
ਜਗ੍ਹਾ ਹੀ ਕੀ ਕਹਿਣਾ ਚਾਹੋਗੇ?
ਭਾਈ, ਜਿੱਤ ਜਾਂਗੇ ਅੱਜ, ਲਾਉਣੇ ਆ ਕਿਸੇ ਨਾਲ।
ਸ਼ਰਤ ਜਿੱਤੇਗਾ ਪਿੰਡ ਜਾ ਕੇ?
ਵੀਡੀਓ ਬਾਅਦ ਚ ਪਾਈ।
ਹਾਂ
ਪਹਿਲਾਂ ਸ਼ਰਤ ਲਾ ਵੀ ਸੁੱਕੀ ਰੇਤੇ ਦੀ ਇੱਟ ਬਣਵਾਈ ਹੈ ਜਮਾ।
ਹਾਂ,
ਤੇਰਾ ਯਕੀਨ ਮੰਨੂ ਕੋਈ
ਮੰਨਦੇ ਨਹੀਂ ਤਾਂ ਹੀ ਸ਼ਰਤ ਲਾਵਾਂਗੇ, ਸ਼ਰਤ ਲਾਵਾਂਗੇ ਨਾਲ।
ਹੈ?
ਯਕੀਨ ਦਾ ਤਾਂ ਰੌਲੀ ਆ ਜੀ। ਚਲੋ ਆ ਜਾਓ।
ਯਕੀਨ ਤਾਂ
ਉਹਦੀ ਕਟਿੰਗ ਉਹ ਕਰਤੀ ਉਹਦੇ।
ਕਟਿੰਗ ਕਰਦੀ ਹੈ, ਤਾਰਾਂ ਨਾਲ ਸਾਫ਼ ਕੱਟੀ ਜਾਂਦੀ ਦੇਖ
ਹਾਂ, ਆ ਦੇ
ਉਧਰੋਂ
ਆਹ ਮਾਲ ਇੱਧਰ।
1 ਲੱਖ ਸਪੀਡ ਗੱਡੀ
ਏ
ਅਰੇ ਹੈ ਨਾ ਤੇ 100 ਤੋਂ ਫੁੱਟ ਦੇ ਥੋੜਾ ਅੱਗੇ ਨੂੰ ਹੋ ਜਾਓ।
ਮਸ਼ੀਨੀ ਤੌਰ ਤੇ ਪੱਸਦੇ ਨੇ ਨਾ ਇਹ।
ਦੇਖ ਹੁਣ ਤੇਜ਼ ਆਉਂਦੀ।
ਜੇ ਉਹ ਦੂਜੇ ਲੋਟ ਕੱਟਦੇ ਹੋਣ ਫੇਰ ਹੌਲੀ ਆਵੇ, ਹਾਈ ਘੱਟ ਆਵੇ।
ਆਹ ਚੱਕ ਆ ਗਈ, ਹੁਣ ਇਹਦੀ ਕਟਿੰਗ ਹੋ ਗਈ। ਆਹ ਦੇਖ, ਆਹ ਕਰਤੀ ਚੱਕ। ਕਿਆ ਬਾਤ ਆ ਯਾਰ।
ਜਮਾ ਹਵਾ ਵੀ ਨਹੀਂ ਰਹਿਣ ਦਿੰਦੇ, ਪ੍ਰੈਸ਼ਰ ਨਾਲ ਫੁੱਲ ਉਹ ਕਰਕੇ ਭੇਜਦੇ ਆ।
ਆਹ ਪਈਆਂ ਨੇ ਹੋਲ ਵਾਲੀਆਂ ਇੱਟਾਂ। ਨਹੀਂ ਬਾਪੂ।
ਹਾਂ, ਉਹ ਲੈਤੀ ਹੋਈ ਹੈ ਸਕੂਟਰੀ ਦੂਜੀ ਹੈ ਬੈਟਰੀ ਵਾਲੀ।
ਹਾਂ, ਵੱਡਾ ਜਗਾੜ ਆ ਭਾਈ। ਦੇਖ, ਮੈਂ ਇੱਕ ਮਿੰਟ ਚ 20 ਇੱਟਾਂ ਪੱਸ ਦਿੰਦੇ ਨੇ ਆਪਣੇ 20।
ਕਿੰਨੀਆਂ 20 ਨੇ
ਸਾ ਮੋਟਾ ਹਿਸਾਬ ਲਾਇਆ, 10 ਤਾਂ ਹੋਣਗੀਆਂ ਇੱਕ ਲਾਈਨ ਚ। 1 2 3 4 5 6 7 8 9 10 11 12 13 14 15 ਹੋਣੀਆਂ ਨੇ। 30 ਪੱਸਦੇ ਨੇ। ਅੱਗੇ ਆਪਣੇ ਉੱਥੇ ਮਾਰੀ ਜਾਂਦੇ ਨੇ ਬੁੜੀਆਂ ਵਿਚਾਰੀਆਂ ਮੱਥਾ।
ਉਹ ਵਿਚਾਰੀ ਹੱਥਾਂ ਨਾਲ ਮਾਰੀ ਜਾਂਦੀ ਨੇ। ਗੱਲ ਤਾਂ ਇਹ ਵੀ ਖਾ ਕਰਾਂਗੇ, ਬੱਚਿਆਂ ਦਾ ਕੰਪਲੀਟ ਦਾ ਖਤਮ ਹੋ ਗਿਆ।
ਇਹ ਮਸ਼ੀਨੀ ਕੰਮ ਆ ਨਾ। ਆਹ ਦੇਖੋ, ਮਸ਼ੀਨ ਦੀ ਮਿੱਟੀ ਆਉਂਦੀ ਆ, ਮਸ਼ੀਨ ਦੀ ਪੱਟੇ ਤੇ ਚੜ ਜਾਂਦੀ ਆ। ਉਹ ਦੇਖੋ ਪੱਟੇ ਤੇ ਜਾ ਰਹੀ ਆ ਨਾ ਮਿੱਟੀ, ਤੇ ਬਿਨਾਂ ਪਾਣੀ ਤੋਂ ਮਿੱਟੀ ਜੋਕ ਕੇ, ਉਹ ਦੇਖੋ ਕੰਡਾ ਧਰਿਆ ਹੋਇਆ, ਉਹ ਕੰਡੇ 'ਚ ਜੋਕ ਕੇ ਮਿੱਟੀ ਪਾਉਂਦੇ ਆ ਤੇ ਬਿਨਾਂ ਪਾਣੀ ਤੋਂ ਇੱਟ ਤਿਆਰ ਹੋ ਜਾਂਦੀ ਆ।
ਆ ਜਾ ਇੱਧਰ ਆ ਜੀ, ਆ ਜੀ ਬਾਈ।
ਇਹ ਗਿੱਲੀ ਜਮੀ ਨਹੀਂ ਕਰਦੇ ਉੱਤੇ।
ਉਹ ਦੇ ਮਸ਼ੀਨ ਦੇ ਵਿੱਚ ਦੇਖੋ ਨਾ,
ਹਾਂ ਦੇਖ ਲਈ ਬੇਟਾ,
ਉਹ ਦੇਖੋ ਗਿੱਲੀ ਨਹੀਂ ਹੁੰਦੀ।
ਹਾਂ ਉਹੀ ਦਿਖਾਈ ਜਾਂਦਾ ਵੀ ਸੁੱਕੀ ਮਿੱਟੀ ਦੇਖ ਕਿਵੇਂ ਚੜਦੀ ਆ ਪੱਟੇ ਤੇ।
ਹੋਰ ਦੇਖ ਤਾਂ ਲਈਏ ਵੀ ਕਿਵੇਂ ਉਹ ਦੂਜੇ ਨਾਲ ਆਪਾਂ ਦੇਖਿਆ। ਹੋਰ ਕਿੱਧਰ
ਇਹ ਜੋਕ ਕੇ ਪਾਉਣੇ ਬਾਈ?
ਹਾਂ, ਇਸ ਲੋਟਾ ਦੇ।
ਕਿੰਨੀ ਬਈ ਜੋਖੇ ਜੀ? ਇਹ ਰੇਤਾ ਵੀ ਹੋਰ ਆਇਆ। ਨਾ ਨਾ, ਇਹ ਆ ਸਣ ਕੇ ਮਿੱਟੀ ਪਾ ਹੋਰ ਪਾ ਫਿਰ।
ਹਾਂ, ਬਰੋਬਰ ਕਰਕੇ ਫੇਰ ਇਹ ਚ ਪੈਂਦੀ ਆ।
ਅੱਛਾ,
ਹਾਂ, ਹੁਣ ਮੈਨੂੰ ਮਸ਼ੀਨ ਚਲਾਉਣੀ ਨਹੀਂ ਆਉਂਦੀ ਨੇ, ਮੈਂ ਇੱਟ ਬਣਾ ਕੇ ਦਿਖਾ
ਉਹ ਬਾਈ ਕੇ ਸਾਦਾ ਹੋਗਾ ਬੰਦਾ ਮਸ਼ੀਨ ਵਾਲਾ।
ਕੰਮ ਜਾਇਨੂੰ ਹੁਣ।
ਗਿੱਲੀ ਕਰੀ ਆ ਕਹਿੰਦੇ ਉਧਰਲੀ।
ਇੱਧਰ ਉਹ ਹੁੰਦੀ ਐ ਨਹੀਂ ਹੁੰਦੀ।
ਉਹ ਦੂਜੀ ਆ, ਉਹ ਹੋਰ ਆ, ਉਹਦਾ ਉਹ
ਚੱਲ ਉਹ ਵੀ ਦੇਖ ਆਈਏ। ਚਲੋ ਚਲੋ ਚਲੋ, ਅੱਜ ਆਪਾਂ ਇੱਟਾਂ ਦਾ ਮੁਆਇਨਾ ਕਰਨ ਪਹੁੰਚੇ ਹਾਂ ਜੀ।
ਉਹ ਇੱਕ ਉਹ ਬਣ
ਅੱਜ ਆਪਾਂ ਪਹੁੰਚੇ ਡੇਰਾ ਬਸੀ, 200 ਕਿਲੋਮੀਟਰ ਪਿੰਡ ਤੋਂ। ਚਾਹ ਤੇਰੀ ਭੈਣ ਹਵਾ ਮਾਰਦੀ ਆ ਓਏ, ਡਰਾਦਾ ਹੀ ਮੈਨੂੰ ਤਾਂ।
ਨਾ ਪਤਾ ਨਹੀਂ
ਮੈਂ ਇਹਦੇ ਖਿੱਚ ਲਿਆ। ਉਹ ਦੇਖੋ ਵੱਡਾ ਜਗਾੜ ਇੱਧਰ ਵੀ।
ਉਹ ਟਰੈਕਟਰ ਖਿੱਚੀ ਜਾਂਦਾ
ਆਹ ਉਰੋਂ ਚੜਦੀ ਆ ਮਿੱਟੀ, ਉਰੋਂ ਚੜਦੀ ਆ ਕਰਾਹ ਨਾਲ, ਉਹ ਉੱਥੋਂ ਆਉਂਦੀ ਆ ਮਸ਼ੀਨ ਨਾਲ।
ਆ, ਬਰਮੇ ਲਾਏ ਹੋਣਗੇ।
ਕਿੰਨੀਆਂ ਬੈਲਟਾਂ ਨੇ। ਆਹ ਤਾਂ ਗਿੱਲੀ ਜੀ ਮਿੱਟੀ ਆ ਨਾ।
ਟਾਇਰ ਲਾਈ ਵੀ ਹੈ ਵਿੱਚ ਇਹਦੇ ਚ।
ਆ ਬੈ, ਹਾਂ ਆਹ ਚੱਲ ਪਈ, ਆਹ ਤੇ ਚੱਲ ਪਿਆ।
ਵੱਡਾ ਜੁਗਾੜ ਹੈ।
ਸਿਰਾ ਜਾਵਾਂ
ਚਲਾਈਏ ਆਪਣੇ ਪਿੰਡ ਕਿੰਨੀ, ਚਲਾਈਏ ਆਪਣੇ ਪਿੰਡ ਕਿੰਨੀ ਕਰ ਲਈ ਰਹਿ।
ਹੈ ਚਲਾਉਣੇ ਆ, ਕਰ ਲਈ ਰਹਿ।
ਐਸੇ ਵਧੀਆ ਚੀਜ਼ ਯਾਰ ਇਹ ਵੀ।
ਹਾਂ,
ਹਾਂ
ਸਾਂਝਾ ਲਾ ਲਾਂਗੇ ਸਾਰੇ ਭਾਈ।
ਬਸ ਠੀਕ ਆ।
ਉਹ ਯਾਰ ਇੱਕ ਨਾ ਜਿਹੜੀ ਉਹ ਨਹੀਂ ਬਣਦੇ, ਉਹ ਬਣਦੇ ਹੈਗੇ ਕੁੱਲੜ ਬਾਈ ਬਣਦੇ ਨਹੀਂ।
ਹਾਂ, ਚਾਹ ਵਾਲੇ
ਕੁੱਲੜ ਬਹੁਤ ਮਹਿੰਗਾ ਮਿਲਦਾ ਹਰਿਆਣੇ 'ਚ, ਸਸਤੇ 'ਚ ਮਿਲਦਾ। ਹਾਂ, 9 ਰੁਪਏ ਦਾ ਪੀਸ ਦਿੰਦੇ ਆਪਾਂ ਕੁੱਲੜ ਦਾ। ਖਰਚਾ ਕਿੰਨਾ ਉਹਨਾਂ ਦਾ, ਉਹ ਐ ਦੇਖ ਲੈ।
ਲਓ ਜੀ, ਬਾਈ ਜੀ ਹੁਣੀ ਕਹਿੰਦੇ ਆਪਾਂ ਤਿਆਰ ਕਰਕੇ ਦਿਖਾਉਣੇ ਆ ਵੀ ਕਿਵੇਂ ਪ੍ਰੋਸੀਜਰ ਹੁੰਦਾ ਇਹ।
ਆ ਇੱਟ ਬਣਾਉਣਗੇ ਬਾਈ,
ਆਹ ਇੱਟ ਬਣਾ ਕੇ ਦਿਖਾਉਣਗੇ। ਚਲੋ ਜੀ, ਲਾ ਆ ਮਾਰ ਕੇ ਜੀ। ਹਾਂ, ਭਾਰਤ ਬ੍ਰਿਕਸ ਡੇਰਾ ਬਸੀ। ਆਹ ਇੱਟ ਤਿਆਰ ਕਰਕੇ ਦਿਖਾਉਣਗੇ ਬਾਈ ਹੁਣੀ। ਹਾਂਜੀ, ਚਲੋ ਜੀ, ਦੱਬਦੀ ਬਾਈ ਨੇ ਉਧਰ ਮਸ਼ੀਨ ਕਰਤਾ ਸਟਾਰਟ ਕੰਮ।
ਪਾਸ ਕਰਤੀ ਆਪਾਂ।
ਮਿੱਟੀ ਵੀ ਸੁੱਕੀ ਆਉਂਦੀ ਹੈ ਨਾ ਰੀ ਮਿੱਟੀ ਮਗਰੋਂ।
ਆ ਪਟੇ ਤੋਂ ਮਿੱਟੀ ਜਾਊਗੀ ਉਹਦੇ ਅੰਦਰ। ਮਸ਼ੀਨੀ ਤਕਨੀਕਾਂ ਇੰਨੀਆਂ ਵਧ ਗਈਆਂ। ਅੱਗੇ ਆਪਣੇ ਪਿੰਡਾਂ 'ਚ ਹੁਣ ਵੀ ਆਪਾਂ ਭੱਠਿਆਂ ਤੇ ਦੇਖਦੇ ਹਾਂ ਕਿ ਬੁੜੀਆਂ ਆਪਣੀਆਂ ਵਿਚਾਰੀਆਂ ਪੱਥਦੀਆਂ ਮਿੱਟੀ, ਫੇਰ ਇੱਟ ਬਣਦੀ ਆ, ਜਿਹਦੇ ਨਾਲ ਆਪਾਂ ਘਰ ਬਣਾਉਣੇ ਆ। ਤੇ ਅੱਜ ਕੱਲ੍ਹ ਆਹ ਤਕਨੀਕ ਚੱਲ ਰਹੀ ਆ ਭਾਈ। ਉਹ ਆ ਗਈ ਇੱਟਾਂ ਬਣ ਕੇ, ਦੇਖੋ ਐ ਨਾ ਸਫਾਈ ਹੁੰਦੀ ਆ ਆਹ ਰੋਲਰ ਨਾਲ।
ਬਣ ਗਈ ਸਫਾਈ ਇਹਦੇ ਨਾਲ।
ਤਾਂ ਵਰਤ ਪਾਈ
ਉਹ ਦੇਖੋ ਬਣਾ ਰਹੇ ਨੇ
ਉਧਰ ਲਗਾਈ ਕਿਵੇਂ ਕਰਦੇ।
ਕਿੰਨੇ ਐ, ਫਿਨਿਸ਼ਿੰਗ ਅੱਛੀ ਹੁੰਦੀ ਹੈ ਇਹਦੀ।
ਬਿਨਾਂ ਪਾਣੀ ਤੋਂ, ਬਿਨਾਂ ਪਾਣੀ ਤੋਂ ਇੱਟ ਇਹ।
ਬਿਨਾਂ ਪਾਣੀ ਤੋਂ। ਅੱਛਾ ਜੀ, ਧੰਨ ਭਾਗ ਬਾਪੂ ਬੋਲੇ ਮਹਾਰਾਜ।
ਜੇ ਮੇਰਾ ਆਪਾਂ
ਪਾਸ ਹੈ।
ਮੈਂ ਕਿਹਾ ਜੇ ਪਿੰਡ ਆਪਾਂ ਜਾ ਕੇ ਐਂ ਕਹਿ ਦਈਏ ਵੀ ਇਹ ਬਗੈਰ ਪਾਣੀ ਤੋਂ ਇੱਟ ਬਣੀ ਆ, ਅਗਲਾ ਕੋਈ ਕਾਮਲੇ ਆ, ਇਹ ਯਕੀਨ ਨਹੀਂ ਮੰਨਦਾ ਅਗਲਾ ਨਾ।
ਹਾਂ ਹਾਂ, ਲੱਖ ਲੱਖ ਦੀ ਸ਼ਰਤ ਖੜੇ ਪੈਰ ਲੱਗ ਜੂ।
ਹਾਂ, ਲਾ ਲੈਣਗੇ ਆਪਣੇ ਤਾਂ।
ਹਾਂ ਹਾਂ, ਫੇਰ ਵੀਡੀਓ ਦਿਖਾਉਣੀ ਆ ਇਹ, ਪਹਿਲਾਂ ਨਹੀਂ ਦਿਖਾਉਣੀ।
ਅੱਜ ਲਾਉਨੇ ਆ ਜਾ ਕੇ ਕਿਸੇ ਨਾਲ, ਲੱਖ ਦਾ ਕਰ ਗਿਆ ਫਿਰ। ਹਾਂ ਹਾਂ ਹਾਂ।
ਆਹ ਦੇਖੋ ਜੀ, ਐ ਇੱਟ ਤਿਆਰ ਹੋ ਜਾਂਦੀ ਹੈ ਫਿਰ ਬਾਅਦ ਚ। ਆਹ ਲੱਗੇ ਪਏ ਨੇ ਚੱਠੇ। ਤੇ ਜਿਹੜੀ ਆਪਾਂ ਇੱਟ ਲੈਣਾ ਆ, ਇੱਕ ਤਾਂ ਇਹ ਇੱਟ ਆ, ਇੱਕ ਉਹ ਲਾਲ ਇੱਟ ਹੋਰ ਆ ਉੱਧਰਲੀ। ਤਿੰਨ ਪ੍ਰਕਾਰ ਦੇ ਇੱਟ ਆ ਜਿਹੜੀ ਆਪਣੇ ਜਾਣੀ ਆ ਘਰੇ।
ਆਉਂਦਾਗਾ
ਇਹ ਬਾਪੂ ਸਾਡਾ ਗੁੱਚੀ ਦੇ ਬੂਟ ਚ ਪਾ ਕੇ ਰੱਖਦਾ।
ਉਹ ਮਿਣ ਕੇ ਦੇਣਗੇ 3 ਕਿਲੋ ਜਾਂ ਕਿੰਨਾ ਵੀ weight ਹੁੰਦੀ ਆ, ਉਹ ਮਿੱਟੀ ਪਾ ਕੇ ਪੂਰੀ ਕਰ ਦੂਗਾ।
ਇਹ ਜਿਹੜੇ ਬਾਪੂ ਤੂੰ ਗੁੱਚੀ ਦੇ ਬੂਟ ਪਾ ਕੇ ਰੱਖਦਾ ਨਾ, ਇਹ ਰੇਟ ਵਧਾਉਂਦੇ ਨੇ ਹਰੇਕ ਬੰਦੇ ਦਾ।
ਇੱਟ ਇਹਨਾਂ ਨੇ 9 ਰੁਪਈਆ ਤੋਂ ਸਿੱਧੀ 13 ਤੇ ਕਰਤੀ।
ਦੇਖ
ਹਾਂ, ਹੁੰਦੇ ਨਾ।
ਆ 9 ਤੋਂ 13 ਦੀ ਹੋ ਗਈ ਤੇਰੇ ਬੂਟਾਂ ਕਰਕੇ, ਵੀ 1.5 ਲੱਖ ਦੇ ਬੂਟ ਪਾਈ ਫਿਰਦਾ।
ਇਹ Gulab sidhu ਕੇ ਆ ਰਹੇ ਆ, ਸਿੱਧੀ 13 ਰੁਪਈਆ ਦੀ ਕਰਤੀ।
ਆ ਜਾਓ
ਇੱਕ ਝੋਲਾ ਭੇੜਾ ਬਾਪੂ ਕੋਲੇ ਪੈਸੇ ਵਾਲੇ ਹੁੰਦੇ ਆ ਜੀ।
ਡਾਕਟਰ ਆ ਫਿਰ, ਹੱਕ ਬਣਦਾ ਪਾਉਣ ਦਾ। ਅਗਲੇ ਦਾ ਮੁੰਡਾ ਬਾਈ ਗੁਲਾਬ ਪਾਊਗਾ।
ਹਾਂ,
ਚਲੋ ਵੀ ਮਿੱਤਰੋ ਆ ਜਾਓ, ਤੁਹਾਨੂੰ ਦਿਖਾਉਣੇ ਆ ਜਿਹੜੀ ਇੱਟ ਆਪਣੇ ਘਰੇ ਜਾਣੀ ਹੈਗੀ। ਇੱਕ ਵਾਰੀ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਪੋਇਨਰ ਵਾਲਿਆਂ ਦੀ ਪਾਈ ਸੀਗੀ। ਇਹ ਹੈਗੇ ਨੇ ਭਾਰਤ ਵਾਲੇ। ਇਹ ਦੋ ਬੰਦੀ ਮਸ਼ਹੂਰ ਨੇ ਡੇਰਾ ਬਸੀ 'ਚ, ਆਪਣੇ ਡੇਰਾ ਬਸੀ ਕੀ ਆਪਣੇ ਪੰਜਾਬ ਤੇ ਬਾਹਰ ਲੰਡਨ, ਇੰਗਲੈਂਡ, ਮਤਲਬ ਕਿ ਜਿੰਨੇ ਵੀ ਫੋਰਨ ਕੰਟਰੀਆਂ ਨੇ।
ਸਭ ਸਭ ਕਿਤੇ ਇੱਟ ਉਰੋਂ ਹੀ ਜਾਂਦੀ ਹੈਗੀ। ਹਾਂ, ਦਿਖਾਈ ਆ, ਪਹਿਲਾਂ ਬਣਾਈ ਤਾਂ ਹੈਗੀ ਸੀ ਆਪਾਂ ਨੂੰ।
ਆ ਜਿਹੜੀ ਖਰਾਬ ਜੀ ਨਿਕਲ ਜਾਂਦੀ ਆ,
ਹਾਂ, ਆਹ ਹੋਲ, ਇਹ ਜਿਹੜੀ ਇੱਟ ਖਰਾਬ ਹੋ ਗਈ ਸਾਈਡ ਤੇ ਕੱਢ ਦਿੰਦੇ ਆ, ਫਿਨਿਸ਼ਿੰਗ ਖਤਮ।
ਉਹ ਦੁਬਾਰੇ ਫਿਰ ਇਹਨੂੰ ਗੁੰਨ ਕੇ ਪਾਸ ਕਰ ਦੇਣਗੇ।
ਆ ਜਾਓ, ਆਹ ਦੇਖੋ, ਆ ਬੈਲਟਾਂ ਤੇ ਚੱਲ ਰਹੀ ਆ ਮਿੱਟੀ, ਆਪਣੇ ਉੱਤੇ ਨਾ ਮਿੱਟੀ ਦਾ ਭਾਈ। ਚਲੋ ਮਿੱਤਰੋ, ਆਜੋ ਅੱਗੇ।